ਅੰਮ੍ਰਿਤਸਰ ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਤੇ ਨਗਰ ਨਿਗਮ ਦੇ ਭੂਮੀ ਵਿਭਾਗ ਵੱਲੋਂ ਹੁਣ ਕਿਤੇ ਨਾ ਕਿਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਜਦੋਂ ਨਾਜਾਇਜ਼ ਕਬਜ਼ੇ ਹੁੰਦੇ ਹਨ, ਉਦੋਂ ਹੀ ਕਿਉਂ ਨਹੀਂ ਹਟਾਇਆ ਜਾਂਦਾ? ਤਾਜ਼ਾ ਕਾਰਵਾਈ ਸਿਟੀ ਸੈਂਟਰ ਵਿਖੇ ਕੀਤੀ ਗਈ, ਜਿੱਥੇ ਫੁੱਟਪਾਥਾਂ ਤੇ ਬੈਠੇ ਨਾਜਾਇਜ਼ ਕਬਜ਼ਾਧਾਰੀਆਂ ਨੂੰ ਹਟਾਇਆ ਗਿਆ। ਉਧਰ ਨਾਜਾਇਜ਼ ਕਬਜ਼ਾਧਾਰੀਆਂ ਨੇ ਨਗਰ ਨਿਗਮ ਦੇ ਕਰਮਚਾਰੀਆਂ ਤੇ ਪੈਸੇ ਲੈਣ ਦੇ ਆਰੋਪ ਲਗਾਏ। ਨਗਰ ਨਿਗਮ ਕਰਮਚਾਰੀ ਨੇ ਇਹਨਾਂ ਆਰੋਪਾਂ ਨੂੰ ਸਿਰੇ ਤੋਂ ਨਕਾਰਿਆ। Fastway ਨਿਊਜ਼ ਟੀਮ ਵੱਲੋਂ ਲਗਾਤਾਰ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਖਬਰਾਂ ਵਿਖਾਈਆਂ ਜਾ ਰਹੀਆਂ ਹਨ, ਜਿਸ ਤੋਂ ਬਾਅਦ ਹੁਣ ਨਗਰ ਨਿਗਮ ਦਾ ਭੂਮੀ ਵਿਭਾਗ ਹਰਕਤ ਵਿੱਚ ਆਇਆ ਹੈ।
ਸਿਟੀ ਸੈਂਟਰ ਵਿੱਚ ਮੌਜੂਦ ਹਾਂ। ਇੱਥੇ ਅੱਜ ਨਗਰ ਨਿਗਮ ਦੀ ਜਿਹੜੀ ਲੈਂਡ ਵਿਭਾਗ ਜਿਹੜਾ ਹੈ, ਉਹ ਆਪਣੇ ਪੂਰੇ ਲਾਮ ਲਸ਼ਕਰ ਨਾਲ ਪਹੁੰਚਿਆ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫੁੱਟਪਾਥ ਜਿਹੜੇ ਨੇ ਉਹ ਖਾਲੀ ਕਰਾਏ ਜਾ ਰਹੇ ਨੇ। ਕਾਫੀ ਸਾਲਾਂ ਤੋਂ ਆਖਿਆ ਜਾ ਰਿਹਾ ਹੈ ਕਿ ਇੱਥੇ ਜਿਹੜੀਆਂ ਰੇਹੜੀਆਂ ਫੜੀਆਂ ਜਾਂ ਫਿਰ ਇੱਥੇ ਲੋਕ ਜਿਹੜੇ ਆਪਣਾ ਕਾਰੋਬਾਰ ਕਰ ਰਹੇ ਸੀਗੇ ਤੇ ਉਹਨਾਂ ਨੂੰ ਇੱਥੋਂ ਹੁਣ ਹਟਾਇਆ ਜਾ ਰਿਹਾ ਹੈ ਤੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ। ਉਹਨਾਂ ਦਾ ਆਖਣਾ ਹੈ ਕਿ ਉਹਨਾਂ ਦਾ ਜਿਹੜਾ ਰੋਜ਼ਗਾਰ ਹੈ ਉਹ ਖੋਹਿਆ ਜਾ ਰਿਹਾ। ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਨੇ। ਕੀ ਨਾਂ ਜੀ ਤੁਹਾਡਾ?
ਗੁਰਮੀਤ ਕੌਰ।
ਕਿੰਨਾ ਚਿਰ ਹੋ ਗਿਆ, ਕਾਹਦੀ ਦੁਕਾਨ ਕਰਦੇ ਸੀ ਤੁਸੀਂ ਇੱਥੇ?
ਅਸੀਂ ਰੋਟੀ ਦੀ ਦੁਕਾਨ ਸੀ ਸਾਡੀ, ਰੋਟੀ, ਸਬਜ਼ੀ, ਚਾਹ ਸਭ ਕੁਝ ਰੱਖਦੇ ਸੀ।
ਕਿੰਨੇ ਸਾਲ ਹੋ ਗਏ?
ਸਾਲ ਘੱਟ ਤੋਂ ਘੱਟ 20 ਸਾਲ ਤੇ ਹੋ ਹੀ ਗਏ ਆ।
ਤੇ ਹੁਣ ਤੁਸੀਂ ਕੀ ਚਾਹੁੰਦੇ ਕਿ ਨਾ ਉਜਾੜਿਆ ਜਾਵੇ?
ਨਹੀਂ ਜੀ, ਸਾਡੇ ਕੋਈ ਹੈ ਹੀ ਨਹੀਂ ਕਮਾਈ ਵਾਲਾ। ਉਹਨਾਂ ਨੂੰ ਪੈਰਾਲੈਕਸ ਹੋਇਆ ਸਰਦਾਰ ਜੀ ਮੇਰੇ ਨੂੰ, ਹੁਣ ਉਹ ਕਰਦੇ ਨਹੀਂ। ਮੈਂ ਗੁੜੀਆ ਨੂੰ ਦਿੱਤੀ, ਗੁੜੀਆ ਕਰਦੀ ਆ ਮੇਰੀ, ਉਹਦਾ ਘਰ ਵਾਲਾ ਨਹੀਂਗਾ। ਮੇਰੇ ਘਰ ਵਾਲੇ ਨੂੰ, ਸਰਦਾਰ ਜੀ ਨੂੰ ਵੈਸੇ ਪੈਰਾਲੈਕਸ ਹੋਇਆ ਵਾ।
ਤੁਸੀਂ ਇਹ ਦੱਸੋਗੇ ਜਗ੍ਹਾ ਕਿਹਦੀ ਤੁਹਾਡੀ ਹੈ?
ਜਗ੍ਹਾ ਤੇ ਚਲੋ ਜੋ ਗੌਰਮੈਂਟ ਦੀ ਆ, ਸਾਰੀ ਦੁਨੀਆ ਬੈਠੀ ਆ, ਅਸੀਂ ਇਕੱਲੇ ਥੋੜਾ ਵਾ। ਸਾਰੀ ਦੁਨੀਆ ਰੇਹੜੀਆਂ ਲਾ ਕੇ ਬੈਠੀ, ਸਾਰਿਆਂ ਨੇ ਕਮਾਈ ਦਾ ਆਪਣਾ ਆਪਣਾ ਸਾਧਨ ਬਣਾਇਆ ਹੋਇਆ ਵਾ।
ਤੇ ਇਸ ਤਰ੍ਹਾਂ ਜਿੱਥੇ ਮਰਜ਼ੀ ਤੁਸੀਂ ਦੁਕਾਨ ਲਾ ਕੇ ਬਹਿ ਜਾਓਗੇ?
ਇਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਲਾ ਕੇ ਬਹਿ ਜਾਂਗੇ? ਤੇ ਸ਼ੁਰੂ ਤੋਂ ਚੱਲੀ ਆ ਰਹੀ, ਅੱਜ ਦੀ ਥੋੜਾ ਵਾ।
ਤੇ ਇਹਦਾ ਤੁਸੀਂ ਇਹਦਾ ਕਿਰਾਇਆ ਵਗੈਰਾ ਦਿੰਦੇ ਤੁਸੀਂ?
ਹਾਂਜੀ, 200 ਰੁਪਈਆ ਮਹੀਨਾ ਮੁਨਸੀਪਾਲਟੀ ਵਾਲੇ ਖੜਦੇ ਸੀ।
ਕੋਈ ਉਹਦੀ ਰਸੀਦ ਵਗੈਰਾ, ਪਰਚੀ ਵਗੈਰਾ ਕੁਛ?
ਰਸੀਦ ਨਹੀਂ ਦਿੰਦੇ, ਇੱਧਰ ਲੈ ਕੇ ਜਾਂਦੇ ਸੀ ਮੁਨਸੀਪਾਲਟੀ ਆਂਦੇ, ਜਾਂ ਦੋਗੇ ਤੇ ਤੁਹਾਡੀਆਂ ਰੇਹੜੀਆਂ ਚੁੱਕੀਆਂ ਜਾਣੀਆਂ। 200 ਰੁਪਈਆ ਮਹੀਨਾ ਭਰਦੇ ਰਹੇ ਆ।
ਚਲੋ, ਇਹਨਾਂ ਦਾ ਆਖਣਾ ਹੈ ਜੀ ਕਿ ਨਗਰ ਨਿਗਮ ਵੱਲੋਂ ਇਹਨਾਂ ਨੂੰ ਪੈਸੇ ਜਿਹੜੇ ਇਹ ਪੈਸੇ ਦਿੰਦੇ ਰਹੇ ਨੇ ਦੁਕਾਨ ਲਾਉਣ ਦੇ। ਤੇ ਸਾਡੇ ਨਾਲ ਇੱਥੇ ਨਗਰ ਨਿਗਮ ਦੇ ਕਰਮਚਾਰੀ ਵੀ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ ਜੀ, ਪੈਸੇ ਲੈਂਦੇ ਸੀਗੇ ਜੀ ਨਗਰ ਨਿਗਮ ਦੇ ਕਰਮਚਾਰੀ?
ਕੁਛ ਨਹੀਂ ਲੈਂਦੇ ਜੀ।
ਤੁਹਾਡੇ ਸਾਹਮਣੇ ਹੀ ਕਿਹਾ ਜੀ।
ਹਾਂ, ਕਹਿਣ ਨੂੰ ਕੀ ਹੈ, ਕਹਿ ਸਕਦੇ ਆ।
ਅੱਜ ਕੀ ਕਾਰਵਾਈ ਕੀਤੀ ਗਈ ਹੈ?
ਅੱਜ ਕੱਲ੍ਹ ਵੀ ਕੀਤੀ ਗਈ ਹੈ, ਇਹਨਾਂ ਦੇ ਰੇਹੜੀਆਂ ਵੀ ਚੁੱਕੀ ਗਈਆਂ।
ਕਾਰਨ ਅੱਜ ਹੀ ਕਿਉਂ?
ਸੜਕ ਬਣਨੀ ਹੈ, ਸੜਕ ਬਣਨੀ ਹੈ। ਪਿਛਲੇ ਹਫਤੇ ਪਹਿਲਾਂ ਆਪਾਂ ਨੂੰ ਕਹਿ ਗਏ ਆ, ਐਸੋਸੀਏਸ਼ਨ ਕਹਿ ਗਏ, ਐਸੋਸੀਏਸ਼ਨ ਕਹਿੰਦੀ ਚੁਕਵਾਓ ਉਹਨਾਂ ਨੂੰ। ਹਾਂਜੀ।
ਤੁਹਾਡਾ ਨਾਮ ਤੇ ਅਹੁਦਾ?
ਮੇਰਾ ਅਹੁਦਾ ਅਮਨ ਸ਼ਰਮਾ, ਇੰਸਪੈਕਟਰ ਲੈਂਡ ਡਿਪਾਰਟਮੈਂਟ। ਹਾਂਜੀ।
ਸੋ ਅਮਨ ਜੀ ਨਗਰ ਨਿਗਮ ਦੇ ਲੈਂਡ ਵਿਭਾਗ ਤੋਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਲੱਗੀਆਂ ਨੇ, ਸਮਾਨ ਵੀ ਚੁੱਕਿਆ ਜਾ ਰਿਹਾ ਹੈ ਤੇ ਜਿਹੜੀਆਂ ਫੁੱਟਪਾਥਾਂ ਨੇ ਉਹ ਵੀ ਖਾਲੀ ਕਰਾਈਆਂ ਜਾ ਰਹੀਆਂ ਨੇ। ਆਖਿਆ ਜਾ ਰਿਹਾ ਹੈ ਕਿ ਸੜਕ ਜਿਹੜੀ ਹੈ ਸਿਟੀ ਸੈਂਟਰ ਦੀ ਉਹ ਬਣਨੀ ਹੈ, ਫੁੱਟਪਾਥ ਜਿਹੜੇ ਨੇ ਉਹ ਵੀ ਬਣਨੇ ਨੇ।
ਸੋ ਨਜਾਇਜ਼ ਕਬਜ਼ੇ ਕਰਨਾ ਗਲਤ ਗੱਲ ਹੈ। ਦੁਕਾਨਾਂ ਖੋਲ੍ਹੋ, ਨਜਾਇਜ਼ ਕਬਜ਼ੇ ਨਾ ਕਰੋ। ਜਿਹੜੀ ਸਰਕਾਰ ਦੀ ਜਗ੍ਹਾ ਉਹ ਸਰਕਾਰ ਦੀ ਹੀ ਰਹਿਣੀ ਹੈ, ਪਰ ਜਗ੍ਹਾ ਜਗ੍ਹਾ ਤੇ ਨਾਜਾਇਜ਼ ਕਬਜ਼ੇ ਕਰਨੇ ਇਹ ਗਲਤ ਨੇ, ਸ਼ਹਿਰ ਦੀ ਦਿੱਖ ਨੂੰ ਖਰਾਬ ਕਰਦੇ ਨੇ। ਸੋ ਨਗਰ ਨਿਗਮ ਦੀ ਜਿਹੜੀ ਇਹ ਕਾਰਵਾਈ ਹੈ, ਇਹ ਅਸੀਂ ਤੇ ਕਵਾਂਗੇ ਕਿ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਜਿਹੜੀ ਹੈ ਸ਼ਹਿਰ ਦੇ ਵਿੱਚ ਪੂਰੀ ਜਗ੍ਹਾ ਤੇ ਚੱਲਣੀ ਚਾਹੀਦੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.